ਸਰਸਾ ਨਦੀ ਦੇ ਕੰਢੇ ਪਏ ਵਿਛੋੜੇ ਨੇ ਸਿੱਖ ਇਤਿਹਾਸ ਦਾ ਉਹ ਪੰਨਾ ਖੋਲ੍ਹਿਆ, ਜਿਸ ਨੂੰ ਪੜ੍ਹ ਕੇ ਅੱਜ ਵੀ ਅੱਖਾਂ ਨਮ ਹੋ ਜਾਂਦੀਆਂ ਹਨ। ਇੱਕ ਪਾਸੇ ਕੜਾਕੇ ਦੀ ਠੰਢ, ਦੂਜੇ ਪਾਸੇ ਪਿੱਛੇ ਲੱਗੀ ਮੁਗਲ ਫੌਜ ਤੇ ਵਿਚਕਾਰ ਅੱਸੀ ਸਾਲਾਂ ਦੀ ਬਜ਼ੁਰਗ ਮਾਤਾ ਗੁਜਰੀ ਜੀ ਤੇ ਦੋ ਨਿੱਕੀਆਂ-ਨਿੱਕੀਆਂ ਜਿੰਦਾਂ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਉਹ ਹਨੇਰੀ ਰਾਤ ਤੇ ਆਪਣੇ ਦਾ ਧੋਖਾ। ਜਦੋਂ ਸਾਰੀ ਦੁਨੀਆ ਵੈਰੀ ਬਣੀ ਬੈਠੀ ਸੀ, ਉਦੋਂ ਗੁਰੂ ਘਰ ਦਾ ਵੀਹ ਸਾਲ ਪੁਰਾਣਾ ਰਸੋਈਆ ਗੰਗੂ ਉਹਨਾਂ ਦੇ ਸਾਹਮਣੇ ਆਇਆ। ਉਸ ਨੇ ਬੜੇ ਪਿਆਰ ਨਾਲ ਕਿਹਾ, "ਮਾਤਾ ਜੀ, ਮੇਰਾ ਘਰ ਤੁਹਾਡਾ ਆਪਣਾ ਹੈ। ਇੱਥੇ ਖ਼ਤਰਾ ਹੈ, ਮੇਰੇ ਪਿੰਡ ਖੇੜੀ ਚੱਲੋ।" ਮਾਤਾ ਜੀ ਨੇ ਸੋਚਿਆ ਕਿ ਸ਼ਾਇਦ ਇਸ ਔਖੀ ਘੜੀ ਵਿੱਚ ਕੋਈ ਆਪਣਾ ਸਹਾਰਾ ਮਿਲ ਗਿਆ ਹੈ। ਉਹਨਾਂ ਨੂੰ ਕੀ ਪਤਾ ਸੀ ਕਿ ਜਿਸ ਨੂੰ ਉਹ ਸਹਾਰਾ ਸਮਝ ਰਹੇ ਹਨ, ਉਹ ਅੰਦਰੋਂ ਸੱਪ ਬਣਿਆ ਬੈਠਾ ਹੈ। ਗੰਗੂ ਦੇ ਕੱਚੇ ਕੋਠੇ ਵਿੱਚ ਜਦੋਂ ਮਾਤਾ ਜੀ ਪਹੁੰਚੇ ਤਾਂ ਉਹਨਾਂ ਕੋਲ ਇੱਕ ਗਠੜੀ ਸੀ, ਜਿਸ ਵਿੱਚ ਗੁਰੂ ਘਰ ਦੀਆਂ ਕੁਝ ਮੋਹਰਾਂ ਸਨ। ਗੰਗੂ ਦੀਆਂ ਨਜ਼ਰਾਂ ਮਾਤਾ ਜੀ ਦੇ ਚਿਹਰੇ ਦੀ ਨੂਰ ਤੇ ਨਹੀਂ, ਬਲਕਿ ਉਸ ਗਠੜੀ ਤੇ ਟਿਕੀਆਂ ਹੋਈਆਂ ਸਨ। ਰਾਤ ਨੂੰ ਜਦੋਂ ਸਾਹਿਬਜ਼ਾਦੇ ਮਾਤਾ ਜੀ ਦੀ ਗੋਦ ਵਿੱਚ ਸਿਰ ਰੱਖ ਕੇ ਸੌਂ ਗਏ ਤਾਂ ਗੰਗੂ ਨੇ ਚੋਰੀ ਛਿਪੇ ਉਹ ਮੋਹਰਾਂ ਕੱਢ ਲਈਆਂ। ਸਵੇਰੇ ਜਦੋਂ ਮਾਤਾ ਜੀ ਨੇ ਸਹਿਜੇ ਹੀ ਪੁੱਛਿਆ, "ਗੰਗੂਆ, ਉਹ ਗਠੜੀ ਕਿੱਥੇ ਹੈ?" ਤਾਂ ਗੰਗੂ ਦਾ ਜ਼ਮੀਰ ਜਾਗਣ ਦੀ ਬਜਾਏ ਮਰ ਗਿਆ। ਉਹ ਚੀਕਣ ਲੱਗਾ, "ਮੈਂ ਤੁਹਾਨੂੰ ਪਨਾਹ ਦਿੱਤੀ ਤੇ ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਾ ਰਹੇ ਹੋ।" ਇਹ ਸਭ ਉਸ ਦਾ ਇੱਕ ਡਰਾਮਾ ਸੀ, ਤਾਂ ਜੋ ਉਹ ਆਪਣੇ ਕੀਤੇ ਪਾਪ ਨੂੰ ਛੁਪਾ ਸਕੇ। ਗੰਗੂ ਦਾ ਮਨ ਇੰਨੇ ਨਾਲ ਵੀ ਨਹੀਂ ਭਰਿਆ। ਉਸ ਦੇ ਅੰਦਰ ਇਨਾਮ ਜਿੱਤਣ ਦਾ ਲਾਲਚ ਇੰਨਾ ਵੱਧ ਗਿਆ ਕਿ ਉਸ ਨੇ ਮਾਤਾ ਜੀ ਤੇ ਦੋਵਾਂ ਬੱਚਿਆਂ ਦੀ ਮੁਖਬਰੀ ਮੋਰਿੰਡਾ ਦੇ ਚੌਧਰੀਆਂ ਕੋਲ ਕਰ ਦਿੱਤੀ। ਉਹ ਬੱਚੇ ਜੋ ਕੱਲ੍ਹ ਤੱਕ ਮਹਿਲਾਂ ਵਿੱਚ ਖੇਡਦੇ ਸਨ, ਅੱਜ ਉਹਨਾਂ ਨੂੰ ਗੰਗੂ ਦੇ ਕਹਿਣ ਤੇ ਸਿਪਾਹੀ ਗ੍ਰਿਫਤਾਰ ਕਰ ਰਹੇ ਸਨ। ਮਾਤਾ ਜੀ ਨੇ ਗੰਗੂ ਵੱਲ ਇੱਕ ਵਾਰ ਜ਼ਰੂਰ ਦੇਖਿਆ ਹੋਵੇਗਾ, ਪਰ ਉਸ ਪਾਪੀ ਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਲਿਓ।